ਪੰਜਾਬ ਦੇ ਵਿੱਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਨਾਲ ਕਿਸਾਨਾਂ ਦਾ ਕਾਫੀ ਭਾਰੀ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਚੁੱਕੀਆਂ ਸੀ, ਪਿੰਡਾਂ ਦੇ ਵਿੱਚ ਕਾਫੀ ਘਰ ਢਹਿ ਗਏ ਤੇ ਜਿਸ ਤੋਂ ਬਾਅਦ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬੀਆਂ ਦੇ ਨਾਲ ਇੱਕ ਵਾਅਦਾ ਕੀਤਾ ਸੀ ਤੇ ਜਿਸ ਤੋਂ ਬਾਅਦ ਹੁਣ ਹੜ੍ਹ ਪੀੜਤਾਂ ਨੂੰ ਮੁਆਵਜ਼ੇ ਜਿਹੜੇ ਕਿ ਦਿੱਤੇ ਜਾ ਰਹੇ ਨੇ ਤੇ ਉੱਥੇ ਹੀ ਲੀਡਰਸ਼ਿਪ ਜਿਹੜੀ ਕਿ ਚੈੱਕ ਵੰਡਦੀ ਹੋਈ ਨਜ਼ਰ ਆ ਰਹੀ ਹੈ। ਮੰਤਰੀ ਕਟਾਰੂਚੱਕ ਦਾ ਬਿਆਨ ਸਾਹਮਣੇ ਆ, ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਸ ਬਾਰਸ ਨੇ, ਚਾਹੇ ਉੱਝ ਹੈ, ਚਾਹੇ ਜਲਾਲੀ ਹੈ, ਚਾਹੇ ਰਾਵੀ ਹੈ, ਚਾਹੇ ਤਰਨਾਹ ਹੈ, ਸਾਰਿਆਂ 'ਚ ਉਫਾਨ ਆਇਆ। ਤੇ ਇੱਕ ਜਿਹੜੀ ਗੱਲ ਜਿਹੜੀ ਆਮ ਤੌਰ ਤੇ ਮੌਸਮ ਦੇ ਵਿੱਚ ਚੇਂਜ ਹੋ ਰਹੀ ਹੈ, ਜਿਹੜੀ ਕਲਾਈਮੇਟ ਚੇਂਜ ਹੋ ਰਹੀ ਹੈ ਦੁਨੀਆ ਦੇ ਅੰਦਰ, ਹਰ ਪੜ੍ਹਿਆ ਲਿਖਿਆ ਜਿਹੜਾ ਮਨੁੱਖ ਹੈ ਉਹ ਤੋਂ ਚਿੰਤਤ ਹੈ। ਸਾਡੇ ਗੁਰੂ ਸਾਹਿਬਾਨ ਤਾਂ ਬਹੁਤ ਲੰਬਾ ਸਮਾਂ ਪਹਿਲੋਂ ਕਹਿ ਗਏ ਸਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਦੋਂ ਵਾਤਾਵਰਨ ਨੂੰ ਕੋਈ ਐਡਾ ਖਤਰਾ ਨਹੀਂ ਸੀ, ਉਸ ਵੇਲੇ ਵੀ ਉਹਨਾਂ ਨੇ ਅੱਜ ਤੋਂ 400 ਸਾਲ ਪਹਿਲੋਂ ਲੋਕਾਂ ਨੂੰ ਕਿਹਾ, ਲੋਕੋ, ਇਹ ਜਿਹੜੀ ਪਵਨ ਹੈ, ਇਹ ਗੁਰੂ ਹੈ ਸਾਡਾ, ਪਾਣੀ ਪਿਤਾ, ਮਾਤਾ ਧਰਤ। ਸਾਡੇ ਰਿਸ਼ਤਿਆਂ ਦੇ ਨਾਲ, ਸਾਡੇ ਜਜ਼ਬਾਤਾਂ ਦੇ ਨਾਲ ਮੇਲ ਖਾਂਦੀਆਂ ਉਹਨਾਂ ਨੇ ਏਡੀਆਂ ਮਹਾਨ ਗੱਲਾਂ ਕਹੀਆਂ। ਪਰ ਮਨੁੱਖ ਲਗਾਤਾਰ ਲੱਗਿਆ, ਮਨੁੱਖ ਸਵਾਰਥੀ ਵੀ ਜ਼ਿਆਦਾ, ਕੁਦਰਤ ਦੇ ਨਾਲ ਛੇੜਛਾੜ ਕਰਦਾ ਤੇ ਫਿਰ ਕੁਦਰਤ ਵੀ ਕਦੇ ਕਦੇ ਆਪਣਾ ਰੰਗ ਦੱਸਦੀ ਹੈ। ਅਸੀਂ ਦੇਖਿਆ ਕਿ ਬੱਦਲ ਫਟਦੇ ਸੁਣੇ ਆ, ਬੱਦਲ ਫਟਦੇ ਹੀ ਕੁੱਲੂ ਮਨਾਲੀ, ਮੰਡੀ 'ਚ ਜਾਂ ਸ੍ਰੀਨਗਰ ਵਾਲੇ ਪਾਸੇ। ਇਹ ਪਹਿਲੀ ਵਾਰੀ ਹੋਇਆ ਵੀ ਜੰਗਲੋੜ ਪਿੰਡ ਦੇ ਅੰਦਰ ਵੀ ਬੱਦਲ ਫਟਿਆ, ਜਿਹੜਾ ਕਠੂਏ ਦੇ ਨਾਲ ਹੈ, ਮੈਦਾਨੀ ਇਲਾਕਾ। ਇਹ ਚੇਂਜ ਹੈ ਜਿਹੜੀ ਮੌਸਮ ਦੇ ਵਿੱਚ ਥਰੂ ਆਊਟ ਵਰਲਡ ਦੇਖਣ 'ਚ ਮਿਲ ਰਹੀ ਹੈ, ਨਹੀਂ ਤੇ ਕਦੀ ਕਠੂਏ 'ਚ ਬੱਦਲ ਫਟਿਆ। ਅਸਾਂ ਸਬੱਬ ਨਾਲ ਉਸ ਦਿਨ 20 ਅਗਸਤ ਨੂੰ ਜਿਸ ਦਿਨ ਬੱਦਲ ਫਟਿਆ ਜਲਾਲੀਏ ਦੇ ਵਿੱਚ, ਅਸੀਂ ਆਪ ਆਪਣੀ ਅੱਖਾਂ ਦੇ ਨਾਲ ਲੋਕਾਂ ਦੇ ਸਿਲੰਡਰ ਰੁੜ੍ਹਦੇ ਦੇਖੇ ਆ, ਸੰਦੂਕ ਰੁੜ੍ਹਦੇ ਦੇਖੇ ਆ। ਸੋ ਉਹ ਸਮਾਂ ਔਖਾ ਆ ਲੰਘਿਆ, ਉਸ ਸਮੇਂ ਦੇ ਜ਼ਖਮ ਸਹਿਜੇ ਸਹਿਜੇ ਭਰ ਵੀ ਜਾਣੇ ਆ, ਲੇਕਿਨ ਜਿਨ੍ਹਾਂ ਦੇ ਕੀਮਤੀ ਬੱਚੇ, ਕੀਮਤੀ ਲੋਕ ਇਸ ਜਹਾਨ ਤੋਂ ਤੁਰ ਗਏ, ਉਹਨਾਂ ਦੇ ਜ਼ਖਮ ਸ਼ਾਇਦ ਕਦੀ ਵੀ ਨਾ ਭਰੇ ਜਾਣ। ਅਸੀਂ ਬਾਕੀ ਚੀਜ਼ਾਂ ਪੈਦਾ ਕਰ ਲਾਂਗੇ। ਔਰ ਬਹੁਤ ਕੰਮ ਕੀਤਾ ਉਸ ਵੇਲੇ ਲੋਕਾਂ ਨੇ। ਕਿਸੇ ਵੀ ਬੰਦੇ ਨੇ ਮਤਲਬ ਕੋਈ ਕਸਰ ਨਹੀਂ ਛੱਡੀ। ਜਿਹੜਾ ਪੈਸਾ ਦੇ ਸਕਦਾ ਸੀ, ਉਹਨੇ ਪੈਸਾ ਦਿੱਤਾ, ਜਿਹਦੇ ਕੋਲ ਸਾਧਨ ਨਹੀਂ, ਉਹ ਸਾਧਨ ਲੈ ਕੇ ਆਇਆ। ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਪਿੰਡ ਆਪ ਪਾਣੀ 'ਚ ਡੁੱਬੇ, ਉਹਨਾਂ ਪਿੰਡਾਂ ਨੇ ਵੀ ਲੰਗਰ ਲਾਏ ਜਾ ਕੇ ਉੱਥੇ ਕੋਲੀਆਂ ਅੱਡੇ ਦੇ ਉੱਤੇ। ਆ ਮਾਖਮਪੁਰ ਵਾਲੇ ਬੈਠੇ ਆ, ਸੂਬੇਦਾਰ ਸਾਹਿਬ ਬੈਠੇ ਆ, ਸਰਪੰਚ ਸਾਹਿਬ ਬੈਠੇ ਆ। ਜਦੋਂ ਇਹ ਲੰਗਰ ਉੱਥੇ ਲਾ ਰਹੇ ਹਨ ਤੇ ਮੈਂ ਇਹਨਾਂ ਨੂੰ ਕਿਹਾ ਵੀ ਯਾਰ, ਤੁਸੀਂ ਤੇ ਆਪ ਘਿਰੇ ਹੋ। ਕਹਿੰਦੇ ਹਾਂ, ਕੋਈ ਗੱਲ ਨਹੀਂ, ਫਿਰ ਕੀ ਹੈ। ਇਹ ਪੰਜਾਬ ਦੀਆਂ ਰਵਾਇਤਾਂ। ਯੂਪੀ ਹਰਿਆਣੇ ਤੋਂ ਮੁਸਲਮਾਨ ਲੜਕੇ ਟਰਾਲੀਆਂ ਲੈ ਕੇ ਆਏ ਉੱਥੋਂ ਰਸ ਦੀਆਂ। ਇੱਕ ਵਾਰ ਫੇਰ ਬਾਬੇ ਨਾਨਕ ਤੇ ਮਰਦਾਨੇ ਦੀ ਦੋਸਤੀ ਨਜ਼ਰ ਆਈ। ਮੈਨੂੰ ਉਹ ਮੁੰਡੇ ਮਿਲੇ, ਮੈਂ ਪੁੱਛਿਆ ਕਿੱਥੋਂ ਆਏ ਹੋ? ਉਹ ਕਹਿੰਦੇ ਜੀ ਅਸੀਂ ਸਹਾਰਨਪੁਰ ਤੋਂ ਆਏ ਹਾਂ, 24 ਘੰਟੇ ਹੋਇਆ ਸਾਨੂੰ, 24 ਘੰਟਿਆਂ 'ਚ ਪਹੁੰਚੇ ਅਸੀਂ ਟਰਾਲੀਆਂ ਲੈ ਕੇ। ਤੇ ਨਾਲ ਉਹ ਕਹਿ ਰਹੇ ਸਨ ਵੀ ਇਹ ਤੁਹਾਡੇ ਤੋਂ ਸਿੱਖਿਆ ਪੰਜਾਬੀਆਂ ਤੋਂ। ਸੋ ਪੰਜਾਬ ਗੁਰੂਆਂ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਜਾਣਿਆ ਜਾਂਦਾ, ਜਿਉਂਦਾ। ਅਸੀਂ ਬੜੇ ਵਾਰ ਇਤਿਹਾਸ 'ਚ ਡਿੱਗੇ ਹਾਂ ਤੇ ਜਦੋਂ ਵੀ ਡਿੱਗੇ ਹਾਂ, ਉਦੋਂ ਦੁੱਗਣੀ ਤਾਕਤ ਨਾਲ ਉੱਠੇ ਹਾਂ ਆਪਾਂ।